ਇਹ ਪਹਿਲਾਂ ਪਾਣੀ ਭਰੀ ਗਏ ਭਗਵੰਤ ਮਾਨ ਤੇ ਵਿੱਚ ਜਿਹੜਾ ਮੋਦੀ ਵੀ ਅਸੀਂ ਬਿਜਲੀ ਜ਼ਿਆਦਾ ਬਣਾਵਾਂਗੇ। ਕਿਊਸਕ ਕੋਈ ਬਲਾ ਨਹੀਂ ਹੈਗੀ, ਮੋਘਾ ਹੁੰਦਾ ਵਾ। 1 ਫੁੱਟ ਜਿਹੜਾ ਚੌੜਾ ਤੇ 1 ਫੁੱਟ ਡੂੰਘਾ ਹੋਵੇ, ਉਹਨੂੰ ਇੱਕ ਕਿਊਸਕ ਕਹਿੰਦਾ। ਇਹਨਾਂ 3 ਲੱਖ ਮੋਘੇ ਖੋਲ। ਇਹਦਾ ਨਹਿਰੀਕਰਨ ਕਰੋ, ਹੋਰ ਕੋਈ ਹੱਲ ਨਹੀਂਗਾ।
ਠੀਕ ਹੈ।
ਨਹਿਰੀਕਰਨ ਕਰਨ ਦੇ ਨਾਲ ਲੱਖਾਂ ਏਕੜ ਜ਼ਮੀਨ ਨਿਕਲੂਗੀ।
ਅੰਮ੍ਰਿਤਸਰ ਦੇ ਵਿੱਚ ਹੜ੍ਹਾਂ ਦੀ ਸਥਿਤੀ ਲਗਾਤਾਰ ਗੰਭੀਰ ਬਣੀ ਹੋਈ ਹੈ। ਅਸੀਂ ਅੱਜ ਪਹੁੰਚੇ ਹਾਂ ਇੱਥੇ ਅਜਨਾਲਾ ਦੇ ਗੱਗੋਮਾਹਲ ਪਿੰਡ, ਜਿੱਥੇ ਪਾਣੀ ਨੇ ਅੱਜ ਮਾਰ ਕੀਤੀ ਹੈਗੀ ਹੈ। ਰਮਦਾਸ ਤੋਂ ਇਹ ਕੋਈ 10 ਤੋਂ 12 ਕਿਲੋਮੀਟਰ ਦੂਰ ਏਰੀਆ ਪੈਂਦਾ ਹੈ, ਜਿੱਥੇ ਅੱਜ ਪਾਣੀ ਪਹੁੰਚ ਗਿਆ ਹੈ। ਕੱਲ੍ਹ ਤੋਂ ਜਿਹੜੇ ਤੁਸੀਂ ਬੰਨ੍ਹ ਟੁੱਟਣ ਦੇ ਕਾਰਨ ਜਿਹੜਾ ਘੋਨੇਵਾਲ ਰਮਦਾਸ ਏਰੀਆ ਕਾਫੀ ਤੌਰ 'ਤੇ ਸਬਮਰਜ ਹੋ ਚੁੱਕਾ ਸੀਗਾ ਤੇ ਰੈਸਕਿਊ ਆਪਰੇਸ਼ਨਸ ਉੱਥੇ ਲੋਕਾਂ ਨੂੰ ਬਚਾਉਣ ਲਈ ਲਗਾਤਾਰ ਜਾਰੀ ਹਨ। ਅੱਜ ਜੋ ਹੈ ਆਰਮੀ ਦੀ ਟੀਮਾਂ ਨੇ ਵੀ ਰੈਸਕਿਊ ਆਪਰੇਸ਼ਨ ਦੇ ਵਿੱਚ ਪਾਰਟੀਸਪੇਟ ਕਰਨਾ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਉਹ ਆਪਣੇ ਵੱਲੋਂ ਆਲ ਟੈਰਨ ਵਹੀਕਲਸ ਜਿਹੜੇ ਹੈਗੇ ਨੇ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਹੈ, ਆਪਣੇ ਮਿਲਟਰੀ ਵਹੀਕਲਸ ਨੂੰ ਯੂਜ਼ ਕੀਤਾ ਹੈ ਤਾਂ ਕਿ ਜਿਹੜੇ ਦੂਰ ਦੁਰਾਡੇ ਜਿਹੜੇ ਹੈਗੇ ਨੇ ਪਿੰਡਾਂ ਦੇ ਵਿੱਚ ਲੋਕ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਸਕੇ, ਉਹਨਾਂ ਨੂੰ ਆਪਣੀ ਬਚਾ ਕੇ ਕਿਸੇ ਸੇਫਰ ਪਲੇਸਿਸ ਦੇ ਵਿੱਚ ਲਿਆ ਜਾ ਸਕੇ। ਨਾਲ ਦੇ ਨਾਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਹੈਗੀ ਹੈ ਤੇ ਨਾਲ ਪੁਲਿਸ ਡਿਪਾਰਟਮੈਂਟ ਦੇ ਲੋਕ ਵੀ ਰੈਸਕਿਊ ਆਪਰੇਸ਼ਨਸ ਦੇ ਵਿੱਚ ਇਨਵੋਲਵ ਹੈਗੇ ਨੇ। ਜੇ ਆਪਾਂ ਅੱਜ ਜਿਹੜੀ ਹੈਗੀ ਆ 2 ਦਿਨਾਂ ਦੇ ਵਿੱਚ ਸਥਿਤੀ ਦੀ ਗੱਲ ਕਰੀਏ ਤੇ ਹੜ੍ਹਾਂ ਦੀ ਸਥਿਤੀ ਲਗਾਤਾਰ ਹੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਅੱਜ ਰਮਦਾਸ ਤੋਂ ਲੈ ਕੇ ਹੁਣ ਅਜਨਾਲੇ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਵਾ ਜਿਹੜਾ ਬਾੜ੍ਹ ਦਾ ਪਾਣੀ ਹੈ ਉਹ ਪਹੁੰਚ ਚੁੱਕਾ ਹੈ। ਲੋਕ ਹਜੇ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਹਜੇ ਵੀ ਆਪਣੇ ਘਰਾਂ ਦੇ ਵਿੱਚ ਫਸੇ ਹੋਏ ਨੇ ਤੇ ਵੇਟ ਕਰ ਰਹੇ ਨੇ ਕਿ ਕਦੋਂ ਕੋਈ ਰੈਸਕਿਊ ਟੀਮਸ ਕੋਈ ਆਵੇ ਤੇ ਉਹਨਾਂ ਦਾ ਬਚਾਅ ਕਰੇ। ਕਈ ਕਈ ਲੋਕ ਹਜੇ ਆਪਣੇ ਘਰਾਂ ਦੇ ਵਿੱਚ ਹੀ ਨੇ ਇਸ ਉਮੀਦ ਨਾਲ ਕਿ ਸ਼ਾਇਦ ਪਾਣੀ ਘੱਟ ਜਾਵੇਗਾ।
ਨਾਲੇ ਵਿੱਚ ਆੜ੍ਹਤ ਦਾ ਕੰਮ ਕਰਦਾ ਹਾਂ ਜੀ। ਇਹ ਮੇਰੇ ਨਾਲ ਬਾਈ ਸੁਰੇਸ਼ ਸਰੀਨ ਜੀ, ਇਹ ਦੁਕਾਨਦਾਰ ਹੈ ਜੀ।
ਕੀ ਹਾਲਾਤ ਨੇ ਤੁਸੀਂ ਅਜਨਾਲਾ ਵਿੱਚ ਦੇਖ ਰਹੇ ਹੋ ਜਾਂ ਰਮਦਾਸ ਵਿੱਚ ਜੋ ਹੜ੍ਹ ਆਏ ਨੇ ਇਸ ਟਾਈਮ?
ਸਰ, ਹਾਲਾਤ ਬਹੁਤ ਡਰਾਉਣੇ ਨੇ ਜੀ। ਅੱਜ ਤੋਂ 35 ਸਾਲ ਪਹਿਲਾਂ ਹੜ੍ਹ ਆਇਆ ਸੀ 88 ਦਾ ਜੀ। ਉਹ ਅਜੇ ਤੱਕ ਸਾਡੇ ਵੱਡੇ ਪਰਿਵਾਰਾਂ ਦੇ ਵਿੱਚ ਜਿਹੜੇ ਜੀਅ ਰਹਿੰਦੇ ਨੇ, ਉਹਨਾਂ ਨੂੰ ਭੁੱਲਿਆ ਨਹੀਂ ਜੀ। ਅੱਜ ਤੱਕ ਉਹ ਮਾਰ ਨੂੰ ਅਸੀਂ ਪੂਰਾ ਨਹੀਂ ਕਰ ਪਾਏ। ਅੱਜ ਜਿਹੜੀ ਹਾਲਾਤ ਹੀ ਦੇਖ ਰਹੇ ਹਾਂ ਜੀ, ਇੱਥੋਂ ਖੜ੍ਹੇ ਹਾਂ ਜੀ ਗੱਗੋਮਾਹਲ ਦੇ ਵਿੱਚ ਆਪਾਂ। ਗੱਗੋਮਾਹਲ ਬਿਲਕੁਲ ਮੰਡੀ ਤੋਂ ਅੱਜ ਵੱਧ ਤੋਂ ਵੱਧ 2-4 ਦਿਨਾਂ ਨੂੰ ਝੋਨਾ ਆਉਣ ਵਾਲਾ ਸੀ। ਕਿਸਾਨਾਂ ਦੀ ਪੂਰੀ ਮਿਹਨਤ ਜਿਹੜੀ ਪਿਛਲੇ 4 ਮਹੀਨੇ ਉਹਨਾਂ ਨੇ ਕੀਤੀ ਹੈ, ਉਹ ਸਾਰਾ ਮੰਡੀ 'ਚ ਆਉਣ ਵਾਲਾ ਸੀ, ਉਹਨਾਂ ਦੀ ਆਮਦਨ ਦਾ ਜ਼ਰੀਆ ਸੀ ਜੀ। ਉਹ ਤੁਸੀਂ ਦੂਰ ਦੂਰ ਤੱਕ ਵੇਖੋ ਕਿ ਮੈਨੂੰ ਇੱਥੋਂ ਰਮਦਾਸ ਦਾ ਕੋਈ ਸੜਕ, ਕੋਈ ਚੀਜ਼ ਇੱਕ ਵੀ ਮੈਨੂੰ ਦਿਖ ਨਹੀਂ ਰਹੀ। ਕੋਈ ਪੈਲੀ ਦੇ ਵਿੱਚ ਝੋਨਾ ਨਹੀਂ ਦਿਖ ਰਿਹਾ, ਕੋਈ ਸਾਧਨ ਨਹੀਂ ਦਿਖ ਰਿਹਾ। ਮੈਂ ਤਾਂ ਸੋਚ ਕੇ ਹੈਰਾਨ ਹਾਂ ਕਿ ਲੋਕ ਆਪਣੀ ਜੀਵਿਕਾ ਕਿਵੇਂ ਜੀ ਰਹੇ ਹੋਣਗੇ ਜੀ। ਤੇ ਪਰ ਮੈਂ ਦੇਖ ਰਿਹਾ ਕਿ ਸਿਰਫ ਪ੍ਰਸ਼ਾਸਨ ਜਿਹੜਾ ਵੀ ਦੇਖ ਰਹੇ ਹਾਂ ਆਪਾਂ, ਆਣ ਕੇ ਆਪਣੀ ਫੋਟੋ ਖਿਚਾ ਕੇ ਵਾਪਸ ਜਾ ਰਿਹਾ, ਪਰ ਲੋਕਾਂ ਨੂੰ ਮੇਨ ਸਹੂਲਤ ਜਿਹੜੀ ਚਾਹੀਦੀ ਹੈ ਲੋਕਾਂ ਨੂੰ ਖਾਣ ਦੀ, ਪੀਣ ਦੀ, ਕੁਛ ਕਰਨ ਦੀ, ਕੁਛ ਉਹਨਾਂ ਨੂੰ ਸਾਂਭਣ ਦੀ, ਡੰਗਰ ਨੂੰ ਸਾਂਭਣ ਦੀ, ਕੋਈ ਨਹੀਂ ਪਹੁੰਚ ਰਿਹਾ ਇੱਥੇ ਜੀ। ਸਵੇਰ ਦੇ ਆਪ ਹੀ ਵੇਖ ਰਹੇ ਹਾਂ ਜੀ, ਉਹ ਪੰਜਾਬ ਨੂੰ ਜਿਹੜਾ ਪੰਜਾਬ ਸਾਰੀ ਦੁਨੀਆ ਨੂੰ ਖਵਾਉਂਦਾ ਜੀ, ਹਰ ਲੀਡਰ ਦੇ ਬਿਆਨ ਸੁਣੇ ਹੁੰਦਾ ਕਿ ਇਹ ਜੀ ਇਹ ਪੰਜਾਬ ਜੀ ਅੰਨਦਾਤਾ ਜੀ, ਅਸੀਂ ਮੰਨਦੇ ਹੀ ਅੰਨਦਾਤਾ ਜੀ, ਅਸੀਂ ਖਵਾਇਆ ਜੀ ਸਭ ਕੁਛ, ਕਿਸਾਨ ਇੱਕ ਇੱਕ ਮਿਹਨਤ ਕਰਦਾ ਜੀ, ਪਰ ਇੱਥੇ ਕੋਈ ਸੈਂਟਰ ਗੌਰਮੈਂਟ ਵੱਲੋਂ ਜੀ, ਕੋਈ ਪੰਜਾਬ ਗੌਰਮੈਂਟ ਵੱਲੋਂ ਜੀ, ਸਿਰਫ ਆਪਣੀ ਫੋਟੋ ਲਵਾਉਣ ਵਾਸਤੇ ਆਉਂਦੇ ਆ ਜੀ। ਇੱਥੇ ਕੋਈ ਨਹੀਂ ਪਹੁੰਚਿਆ। ਸਿਰਫ ਗੁਰੂ ਘਰਾਂ 'ਚੋਂ ਲੰਗਰ ਆ ਰਿਹਾ ਜੇ, ਆਪੋ ਆਪਣੇ ਪਿੰਡ ਵਾਲੇ ਲੋਕੇ ਵਾਲੇ ਉਹ ਆਪਣੇ ਘਰ ਆ ਰਹੇ, ਉਹ ਲੋਕਾਂ ਨੂੰ ਖਵਾ ਰਿਹਾ ਜੀ। ਬਾਕੀ ਸਿਰਫ ਇੱਥੇ ਆ ਰਹੇ ਆ ਜੀ, ਆਪਣੀ ਫੋਟੋ ਖਿਚਾ ਕੇ ਵਾਪਸ ਜਾ ਰਹੇ ਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ ਫਸਲਾਂ ਦਾ?
ਸਿਰਫ ਨੁਕਸਾਨ ਤੁਸੀਂ ਆਈਡੀਆ ਨਹੀਂ ਲਗਾ ਸਕਦੇ ਸਰ, ਆਈਡੀਆ ਨਹੀਂ ਲਗਾ ਸਕਦੇ। ਇੱਕ ਏਕੜ ਦੇ ਵਿੱਚ 65 ਤੋਂ 70 ਹਜ਼ਾਰ ਰੁਪਈਆ ਕਿਸਾਨ ਦੀ ਆਮਦਨ ਹੈ ਜੀ, ਉਹਨੇ ਠੇਕਾ ਭਰਿਆ ਜੀ। ਅਤੇ ਮੇਰੇ ਖਿਆਲ ਨਾਲ ਇੱਥੋਂ ਏਰੀਆ ਲਾ ਕੇ 30 ਤੋਂ 40 ਹਜ਼ਾਰ ਏਕੜ ਝੋਨਾ ਪੂਰਾ ਖਰਾਬ ਹੋ ਚੁੱਕਾ। ਤੁਸੀਂ ਮਲਟੀਪਲਾਈ ਕਰ ਲਓ ਉਹਦਾ, ਅਤੇ ਮੇਰੇ ਖਿਆਲ ਨਾਲ GDP Punjab ਦੀ ਹੈ ਪੂਰੀ, ਮਤਲਬ ਇੰਟਰਨੈਸ਼ਨਲ ਪੂਰੀ ਜਿੰਨੀ ਬਾਸਮਤੀ ਆ, ਸਭ ਤੋਂ ਫੇਮਸ ਬਾਸਮਤੀ ਇਸ ਇਲਾਕੇ ਦੀ ਹੈ। ਅਤੇ ਮੇਰੇ ਖਿਆਲ ਦੇ ਨਾਲ ਜਿਹੜੀ ਗਰੋਥ ਇੱਥੇ ਘਟਣੀ ਹੈ, ਪੂਰੇ ਇੰਡੀਆ ਦੀ ਘਟਣੀ ਹੈ। ਪਰ ਇੰਡੀਆ ਦੇ ਵੱਲੋਂ ਕੋਈ ਸਹੂਲਤ ਨਹੀਂ। ਕਹਿੰਦੇ ਨਾ ਪੰਜਾਬ ਜੀ ਪਿਆਰ ਕਰਦਾ ਜੀ ਦੇਸ਼ ਨੂੰ, ਇਹ ਕਰਦਾ, ਪੰਜਾਬ ਹੀ ਕਰਦਾ ਜੀ। ਅੱਜ ਹਿੰਦੁਸਤਾਨ ਨੂੰ, ਇੰਡੀਆ ਨੂੰ ਪੰਜਾਬ ਦਾ ਪਾਰਟ ਜੇ ਮੰਨਦੇ ਨਾ, ਇੱਥੇ ਆਓ, ਇੱਥੇ ਸੇਵਾ ਕਰੋ ਆਣ ਕੇ ਜੀ।
ਪੰਜਾਬ ਨੂੰ ਲੋੜ ਹੈ ਇਸ ਵੇਲੇ।
ਲੋੜ ਹੈ ਇਸ ਵੇਲੇ, ਬਿਲਕੁਲ ਲੋੜ ਹੈ ਜੀ, ਚੈੱਕ ਕਰੋ ਆਣ ਕੇ।
ਕਿੰਨੀ ਜ਼ਮੀਨ ਜਿਹੜੀ ਹੈਗੀ ਹੈ ਹੁਣ ਤੱਕ ਜਿਹੜੀ ਕਿੰਨੀ ਕਿੰਨੀ ਜ਼ਮੀਨ ਜਿਹੜੀ ਹੈਗੀ ਹੈ ਇਸ ਤਰ੍ਹਾਂ ਪਾਣੀ ਦੇ ਹੜ੍ਹ ਦੇ ਅੰਦਰ ਆਈ ਹੈ?
ਹੁਣ ਵਿਖਾਉਣ ਜੀ, ਇਹ ਸਾਡੇ ਨਾਲ ਨੇ
40 ਤੋਂ 50 ਹਜ਼ਾਰ ਏਕੜ ਜੀ, 50
40 ਤੋਂ 50 ਹਜ਼ਾਰ।
ਇਸ ਏਰੀਏ 'ਚ,
ਹਜ਼ਾਰ ਏਕੜ, 70 ਤੋਂ 80 ਹਜ਼ਾਰ ਰੁਪਇਆ ਏਕੜ ਦੀ ਆਮਦਨ ਹੈ ਜੀ।
ਇਹ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਿਹੜਾ ਇਹ?
ਇਹ ਜੀ ਪੂਰਾ ਇੱਥੋਂ ਹੀ ਦੇਖ ਰਹੇ ਗੱਗੋਮਾਲ ਤੋਂ ਕੱਲ੍ਹ ਰਮਦਾਸ ਤੱਕ ਅਸੀਂ ਪਹੁੰਚੇ ਸੀ, ਅੱਜ ਗੱਗੋਮਾਲੋਂ ਗਾਂਹ ਨਹੀਂ ਜਾਇਆ ਜਾਂਦਾ ਜੀ। ਪੂਰਾ ਏਰੀਆ ਪਾਕ ਪਵਿੱਤਰ ਜਗ੍ਹਾ ਜੀ ਬਾਬਾ ਬੁੱਢਾ ਸਾਹਿਬ ਜੀ ਦੀ, ਉਹ ਪੂਰਾ ਕਰਤਾਰਪੁਰ ਵਾਂਗੂ ਇੱਥੋਂ ਦੀ ਇਲਾਕੇ ਦੀ ਪੂਰੀ ਪਵਿੱਤਰ ਜਗ੍ਹਾ ਜੀ।
ਉਹ ਵੀ ਪਾਣੀ ਦੇ ਨਾਲ ਹੈ।
ਉਹ ਇੱਥੋਂ ਤੱਕ ਪੂਰਾ ਪਾਣੀ ਭਰ ਚੁੱਕਾ, ਕੋਈ ਜਾਇਆ ਨਹੀਂ ਜਾ ਰਿਹਾ ਜੀ। ਵੇਖ ਵੇਖ ਕੇ ਹਾਲਾਤ ਜੀ ਸਮਝ ਨਹੀਂ ਆ ਰਹੀ ਕੀ ਬਣੇਗਾ ਜੀ ਆਪਣਾ।
ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਦੇ MP Gurjit Aujla ਜੀ, ਜਿਹੜੇ ਅੱਜ ਇੱਥੇ ਮੁਆਇਨਾ ਕਰਨ ਆਏ ਨੇ, ਜਿਹੜੇ ਆਪਣੇ ਇੱਥੇ ਏਰੀਆ ਜਿਹੜੇ ਫਲੱਡਡ ਹੈਗੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਜਲਾ ਸਾਹਿਬ, ਕੀ ਲੱਗਦਾ ਤੁਹਾਨੂੰ, ਕੀ ਸਿਨਾਰੀਓ ਹੋਇਆ ਹੁਣ ਤੱਕ?
ਬਿਲਕੁਲ ਜੀ, ਬਹੁਤ ਭਿਅੰਕਰ ਪ੍ਰਸਥਿਤੀ ਹੈ। ਰਾਵੀ ਦਾ ਇੰਨਾ ਭਿਅੰਕਰ ਰੂਪ ਅਸੀਂ ਕਦੀ ਦੇਖਿਆ ਨਹੀਂ ਜਦੋਂ ਦੇ ਅਸੀਂ ਇੱਧਰ ਵਿਚਰਦੇ ਹਾਂ। ਹਰਪ੍ਰਤਾਪ Ajnala ਜੀ ਸਾਬਕਾ ਵਿਧਾਇਕ ਨੇ, ਅਸੀਂ ਸਵੇਰ ਦੇ ਇਲਾਕੇ 'ਚ ਅਸੀਂ BSF ਦੀਆਂ, ਕਿਉਂਕਿ ਫਰੰਟ ਤੇ ਉਹ ਨੇ ਪੋਸਟਾਂ ਰਾਵੀ ਦੇ ਨਾਲ, ਉਹਨਾਂ ਤੇ ਉਹ ਗਏ ਆ।
ਹੂੰ
ਸਿਰਫ ਦੋ ਜਗ੍ਹਾ ਜਾਇਆ ਗਿਆ ਸਾਡੇ ਕੋਲ, ਸ਼ਾਹਪੁਰ ਤੇ ਸ਼ੇਰਪੁਰ, ਬਾਕੀ ਸਾਰੀਆਂ ਕੱਟ ਆਫ ਹੋ ਗਈਆਂ ਨੇ।
ਹੂੰ
ਇਸ ਵੇਲੇ 360 ਦੇ ਕਰੀਬ BSF ਦੇ ਜਵਾਨ ਕੱਟ ਆਫ ਨੇ ਧਰਤੀ ਆਪਣੇ ਰਸਤੇ ਰਾਹੀਂ, ਔਰ ਉਹ ਛੱਤਾਂ ਤੇ ਚੜ੍ਹੇ ਨੇ, ਉੱਚੀਆਂ ਜਗ੍ਹਾ ਤੇ ਬੈਠੇ ਨੇ, ਕੋਈ ਕੱਢਣ ਦਾ ਉਹਨਾਂ ਨੂੰ ਪ੍ਰਬੰਧ ਨਹੀਂ ਹੈਗਾ। ਔਰ ਇੰਨਾ ਖਤਰਨਾਕ ਰਾਵੀ ਦਾ ਰੂਪ ਅਸੀਂ ਕਦੀ ਦੇਖਿਆ ਨਹੀਂ। ਸਾਨੂੰ ਡਰ ਹੈ ਕਿਤੇ ਹੋਰ ਤੁਸੀਆਂ ਟੁੱਟ ਗਈਆਂ ਨੇ, ਕਿਤੇ ਜ਼ਿਆਦਾ ਹੋਰ ਨੁਕਸਾਨ ਸਾਡਾ ਨਾ ਹੋਵੇ, ਕਿਉਂਕਿ ਅਸੀਂ ਖੁਦ ਦੇਖ ਕੇ ਆਏ ਹਾਂ। ਇਹ ਜਿਹੜੇ ਜਵਾਨ ਫਸੇ ਨੇ, ਇਹਨਾਂ 'ਚ 60 ਜਵਾਨ ਆ ਦਰਿਆ ਮਨਸੂਰ 'ਚ, ਜਿਹੜੇ ਇਹ BOP ਦੇ ਨਾਂ ਆ ਜਿਹੜੇ ਮੈਂ ਲੈ ਰਿਹਾ। 50 ਜਵਾਨ ਬਦਾਈ ਚੀਮਾ 'ਚ, 25 ਜਵਾਨ ਕੋਟ ਰਜਾਦਾ 'ਚ, 40 ਛੰਨਾ 'ਚ, 15 ਜਵਾਨ ਛੰਨਾ ਪੱਟਨ 'ਚ, 9 ਜਵਾਨ ਪਾਣੀ 'ਚ ਫਸੇ ਆ ਛੰਨਾ ਪੱਟਨ ਦੇ ਪੀਰ ਬਾਬਾ ਦੀ ਦਰਗਾਹ ਹੈ ਉੱਥੇ, ਉੱਤੇ ਛੱਤਾਂ ਤੇ ਚੜ੍ਹੇ ਨੇ। 80 ਜਵਾਨ ਪੰਜ ਗਰਾਈਆਂ 'ਚ, 80 ਜਵਾਨ ਧਰਮਪੁਰ ਪ੍ਰਕਾਸ਼ 'ਚ ਇਹ ਹੋਰ ਫਸੇ ਨੇ ਔਰ 4000 ਜਿਹੜੇ ਲੋਕ ਨੇ ਉਹ ਪਿੰਡਾਂ 'ਚ ਫਸੇ ਨੇ। 4000 ਸਿਵਲੀਅਨ, ਜਿਨ੍ਹਾਂ 'ਚ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਮਾਵਾਂ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ। ਉਹਦੇ 'ਚ ਜਿਹੜਾ ਸਭ ਤੋਂ ਵੱਡਾ ਰਮਦਾਸ ਬਾਬਾ ਬੁੱਢਾ ਸਾਹਿਬ ਦੀ ਧਰਤੀ, ਉਹਦਾ ਆਲਾ ਦੁਆਲਾ ਘੋਨੇਵਾਲ, ਮਾਛੀਵਾਲ, ਜੱਟਾ, ਕੋਟ ਰਜਾਦਾ, ਪਛੀਆ, ਚੰਡੀਗੜ੍ਹ ਬਾਦੀ, ਨੱਸੋਕੇ, ਸੰਗੋਕੇ, ਪੰਜਗਰਾਈ, ਗੱਗੜ, ਕੁਮਰਾਏ, ਮਲਕਪੁਰ, ਬੱਦੀ ਛੰਨਾ, ਉੱਥੇ ਤੇ ਬੰਨ੍ਹ ਵੀ ਟੁੱਟਿਆ, ਦਰਿਆ ਮੂਸਾ, ਚਾੜਪੁਰ, ਗਿੱਲਾਂਵਾਲੀ, ਰੂੜੇਵਾਲ, ਮਲਕਪੁਰ, ਦੂਜੋਵਾਲ, ਗਾਲਬ, ਸੂਫੀਆਂ, ਅਵਾਨ, ਥੋਬਾ, ਕੱਲੋਮਾਲ, ਗੱਗੋਮਾਹਲ, ਜਿੱਥੇ ਤੁਸੀਂ ਹੁਣ ਖੜੇ 'ਚ 5-5 ਫੁੱਟ ਪਾਣੀ, ਇੱਥੇ ਪੰਜ ਜਿਹੜੇ ਪਹਿਲੇ ਨਾਂ ਲਏ ਆ, ਉੱਥੇ 10-10 ਫੁੱਟ ਪਾਣੀ ਹੈ। ਇਹ ਪਿੰਡ ਨੇ ਜਿਹੜੇ ਮੈਂ ਨਾਂ ਲਏ ਆ, ਵੱਡੇ ਪਿੰਡ ਨੇ, ਸਾਰੇ ਫਸੇ ਨੇ। ਜਿਹੜਾ ਸਰਕਾਰ ਦਾਅਵਾ ਕਰ ਰਹੀ ਬਹੁਤ ਥੋੜ੍ਹਾ ਹੈ, ਜਿਵੇਂ ਊਠ ਦੇ ਮੂੰਹ ਜੀਰਾਂ ਦਾ, ਓਨਾ ਕੁ ਪ੍ਰਸ਼ਾਸਨ ਕੰਮ ਕਰ ਰਿਹਾ, ਉਹਨੂੰ ਵਧਾ ਕੇ ਦੱਸ ਰਹੇ ਨੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਸ ਵੇਲੇ ਕੋਈ ਨਿੰਦਣ ਦੀ ਗੱਲ ਨਹੀਂ ਗੀ, ਤਗੜੇ ਹੋ ਕੇ ਕੰਮ ਕਰੋ, ਡਿਜ਼ਾਸਟਰ ਮੈਨੇਜਮੈਂਟ ਦੀਆਂ ਟੀਮਾਂ ਮੰਗਾਓ, ਆਰਮੀ ਲਵਾਓ ਜੇ ਇਹਨਾਂ ਨੂੰ ਬਚਾਉਣਾ ਹੈ, ਕਿਉਂਕਿ 2 ਦਿਨ ਹੋ ਗਏ 8-8 ਫੁੱਟ ਪਾਣੀ 'ਚ, ਜਿੱਥੇ ਜਿਹੜੀ ਵੀ ਛੱਤ ਬਹਿ ਗਈ, ਕੁਝ ਬਹਿ ਗਿਆ, ਬੰਦੇ ਨਹੀਂ ਬਚਣੇ। ਇਸ ਵੇਲੇ ਮਾਲੀ ਨਾਲੋਂ ਜਾਨੀ ਜਾਨ ਬਚਾਉਣੀਆਂ ਜ਼ਿਆਦਾ ਜ਼ਰੂਰੀ ਨੇ, ਉੱਤੇ ਸਰਕਾਰ ਨੂੰ ਤਵੱਜੋ ਦੇਣੀ ਚਾਹੀਦੀ ਆ। ਪ੍ਰਸ਼ਾਸਨ ਦਾ ਵੀ ਓਨਾ ਕੁ ਰੋਲ ਆ, ਜਿੱਥੇ ਕੋਈ ਬੈਠੇ ਨੇ, ਇੱਕ ਜੇ ਕੋਈ ਡੀਸੀ ਬੈਠਾ ਜਾਂ ਐਸਡੀਐਮ ਬੈਠਾ, 20 ਜਾਣੇ ਤਾਂ ਉਹਨੂੰ ਕੇਟਰ ਕਰਨ ਵਾਲੇ ਨੇ, ਉਹਦੇ ਆਲੇ ਦੁਆਲੇ ਤੁਰੇ ਫਿਰਦੇ ਆ। ਸੋ ਗੱਲ ਇਹ ਹੈ, ਇਹਨਾਂ ਨੂੰ ਡੀਸੈਂਟਰਲਾਈਜ਼ ਕਰੋ। ਆਹ ਹੁਣ ਅਗਲੇ ਇਲਾਕੇ 'ਚ ਅਸੀਂ ਜਾ ਕੇ ਆਏ, ਜਿਹੜਾ ਸ਼ਾਹਪੁਰ, ਸ਼ੇਰਪੁਰ ਜਿਹੜੇ ਨਾਲ ਲੱਗਦੇ ਪਿੰਡ ਨੇ, ਉੱਥੇ ਕੁਛ ਵੀ ਨਹੀਂ ਹੈਗਾ, ਕੋਈ ਪ੍ਰਸ਼ਾਸਨ ਨਹੀਂ ਗਾ। ਉੱਥੇ ਨਹਿਰ ਟੁੱਟ ਰਹੀ, ਅਸੀਂ ਪ੍ਰਾਈਵੇਟ ਤੌਰ 'ਤੇ ਭੇਜੀਆਂ ਨੇ ਮਸ਼ੀਨਾਂ, ਪਰ ਇਹ ਪ੍ਰਸ਼ਾਸਨ ਦਾ ਕੰਮ ਹੈ। ਸੋ ਉਹ ਪ੍ਰਸ਼ਾਸਨ ਜਿੱਥੇ ਇੱਕ ਇੱਕ ਜਿੱਥੇ ਡੀਸੀ ਨੇ ਜਾਣਾ, ਸਾਰੇ ਪ੍ਰਸ਼ਾਸਨ ਨੇ ਉੱਥੇ ਢੁੱਕ ਜਾਣਾ। ਉਹਨਾਂ ਨੇ ਵੇਖਣਾ ਕਿ ਡੀਸੈਂਟਰਲਾਈਜ਼ ਅੱਗੇ ਕਰੀਏ ਨਾ। ਇਹ ਪ੍ਰੋਬਲਮ ਹੈ ਸਾਡੀ ਬੜੀ ਵੱਡੀ।
ਤੇ ਹੁਣ ਜਿਸ ਤਰ੍ਹਾਂ ਪਾਣੀ ਬੜੀ ਤੇਜ਼ੀ ਨਾਲ ਅੱਗੇ ਵੱਧ ਰਿਹਾ ਹੈ, ਅਜਨਾਲੇ ਵਾਲੀ ਸਾਈਡ ਨੂੰ ਵੱਧ ਰਿਹਾ ਹੈ, ਕੀ ਹਾਲਾਤ ਤੁਹਾਨੂੰ ਵੱਧ ਤੋਂ ਵੱਧ ਨਜ਼ਰ ਆਉਂਦੇ ਨੇ?
ਇਹ ਤਾਂ ਹੁਣ ਜੋ ਵੀ ਬਾਤ ਹੁਣ ਦੇਖਾਂਗੇ, ਹੁਣ ਜੋ ਕੁਦਰਤ ਦੀ ਮਰਜ਼ੀ ਹੈ, ਇਹਦੇ 'ਚ ਤਾਂ ਕੁਝ ਕੀਤਾ ਨਹੀਂ ਜਾ ਸਕਦਾ। ਬਾਕੀ ਜੋ ਹੁਣ ਹੋਏਗਾ ਆਪਾਂ ਮਦਦ ਕਰਦੇ ਜਿੰਨੀ ਕੁ ਹੋਏਗੀ ਸਾਡੇ।
ਠੀਕ।
ਮੈਂ ਡਾਕਟਰ ਸਤਨਾਮ ਸਿੰਘ ਅਜਨਾਲਾ, ਸੰਯੁਕਤ ਕਿਸਾਨ ਮੋਰਚੇ ਦਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦਾ ਮੈਂਬਰ, ਜਮਹੂਰੀ ਕਿਸਾਨ ਸਭਾ ਪੰਜਾਬ ਦਾ ਨੈਸ਼ਨਲ ਪ੍ਰੈਜ਼ੀਡੈਂਟ, ਪੰਜਾਬ ਦਾ ਪ੍ਰੈਜ਼ੀਡੈਂਟ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਰਾਵੀ ਦਰਿਆ 'ਚ ਹੜ੍ਹ ਆਇਆ ਵਾ, ਇਹ ਮੈਨ ਮੇਡ ਹੜ੍ਹ ਆ, ਕੁਦਰਤ ਵੱਲੋਂ ਨਹੀਂ ਆਇਆ, ਜ਼ਿਆਦਾ ਬਾਰਿਸ਼ਾਂ ਕਰਕੇ ਨਹੀਂ ਹੋਇਆ। ਇਹ ਪਹਾੜਾਂ ਜਿਹੜੀਆਂ ਬਾਰਿਸ਼ਾਂ ਪਈਆਂ ਵਾ, ਮੈਂ ਇਸ ਵਿਭਾਗ ਦਾ ਮੋਹਰੀ ਰਿਹਾ ਵਾਂ। ਐਗਰੀਕਲਚਰ ਯੂਨੀਵਰਸਿਟੀ ਨੇ ਕਹਿ ਤਾ ਅੱਜ ਤੋਂ 2 ਮਹੀਨੇ ਪਹਿਲਾਂ ਵੀ ਐਤਕੀ ਮੀਂਹ ਬਹੁਤ ਜ਼ਿਆਦਾ ਪੈਣਾ ਜੇ ਅਗਸਤ ਦੇ ਪਿਛਲੇ ਦਿਨਾਂ ਦੇ ਵਿੱਚ। ਇਹਨਾਂ ਨੂੰ ਚਾਹੀਦਾ ਸੀ ਵੀ ਪਾਣੀ ਹੌਲੀ ਹੌਲੀ ਛੱਡ ਦੇ। ਇਹ ਪਹਿਲਾਂ ਪਾਣੀ ਭਰੀ ਗਏ। ਭਗਵੰਤ ਮਾਨ ਤੇ ਵਿੱਚੇ ਜਿਹੜਾ ਮੋਦੀ ਵੀ ਅਸੀਂ ਬਿਜਲੀ ਜ਼ਿਆਦਾ ਬਣਾਵਾਂਗੇ, ਆਹ ਬਿਜਲੀ ਜ਼ਿਆਦਾ ਬਣ ਰਹੀ ਆ। ਵੇਖੋ ਕੀ ਹਾਲ ਬਣਿਆ ਪਿਆ। ਜੇ ਕਿਤੇ ਅੱਜ ਤੋਂ ਮਹੀਨਾ ਪਹਿਲਾਂ ਥੋੜ੍ਹਾ ਥੋੜ੍ਹਾ ਪਾਣੀ ਛੱਡਦੇ, ਇਹਨਾਂ 1 ਲੱਖ 3 ਲੱਖ ਕਿਊਸਕ ਛੱਡਤਾ।
ਕਿਊਸਕ ਕੋਈ ਬਲਾ ਨਹੀਂ ਹੈਗੀ, ਮੋਘਾ ਹੁੰਦਾ ਵਾ। 1 ਫੁੱਟ ਜਿਹੜਾ ਚੌੜਾ ਤੇ 1 ਫੁੱਟ ਡੂੰਘਾ ਹੋਵੇ, ਉਹਨੂੰ ਇੱਕ ਕਿਊਸਕ ਕਹਿੰਦਾ। ਇਹਨਾਂ 3 ਲੱਖ ਮੋਘੇ ਖੋਲ੍ਹਤੇ, ਉਹ ਪਾਣੀ ਆਇਆ ਇੱਥੇ। ਹੁਣ ਸਾਡਾ ਜ਼ੋਰ ਦਿੱਤਾ ਸੀ ਸੰਯੁਕਤ ਕਿਸਾਨ ਮੋਰਚੇ ਨੇ ਵੀ, ਮੈਂ ਵਿਸ਼ੇਸ਼ ਤੌਰ 'ਤੇ ਇੱਥੇ ਅਸੀਂ ਕੱਲ੍ਹ ਵੀ ਗਏ ਹਾਂ, ਸਾਡੀ ਖਬਰ ਨਹੀਂ ਲੱਗੀ, ਕੁਲਦੀਪ ਧਾਰੀਵਾਲ ਦੀਆਂ ਲੱਗੀਆਂ ਜਾਂਦੀਆਂ ਨਾ।
ਤੁਸੀਂ Ajnala ਸਾਹਿਬ, ਕੀ ਹਾਲਾਤ ਤੁਸੀਂ ਦੇਖਦੇ ਪਏ ਹੋ ਤੇ ਇੱਧਰ ਆਪਣਾ ਬਣਿਆ ਹੋਇਆ ਬਾਰਡਰ ਦੇ ਪਿੰਡਾਂ ਦੇ ਵਿੱਚ?
ਹਾਂਜੀ, ਹਾਲਾਤ ਇਹ ਆ ਵੀ ਲੋਕ ਹਿਜਰਤ ਕਰ ਰਹੇ ਆ। ਜਿਸ ਤਰ੍ਹਾਂ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਹੁੰਦੀ ਆ ਨਾ, ਲੋਕ ਆਪਣੇ ਡੰਗਰ ਲੈ ਕੇ ਜਾ ਰਹੇ ਆ, ਆਪਣੇ ਬਜ਼ੁਰਗ ਬੰਦੇ ਲੈ ਕੇ ਜਾ ਰਹੇ ਆ, ਆਪਣਾ ਸਾਜ਼ ਸਮਾਨ ਲੈ ਕੇ ਜਾ ਰਹੇ ਆ।
ਹੂੰ ਹੂੰ ਹੂੰ
ਅਸੀਂ ਕੱਲ੍ਹ ਬੜੀ ਥਾਈਂ ਫੋਟੋਆਂ ਤੇ ਵੀਡੀਓ ਬਣਾਈਆਂ ਨੇ। ਅਸੀਂ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਸਰਕਾਰ ਨੂੰ ਇਹਨੂੰ ਪਤਾ ਸੀ ਇਸ ਗੱਲ ਦਾ, ਇਹਨਾਂ ਜਾਣ ਬੁੱਝ ਕੇ ਅੱਜ ਤੋਂ 5 ਦਿਨ ਪਹਿਲਾਂ 3 ਲੱਖ ਕਿਊਸਕ ਪਾਣੀ ਛੱਡਤਾ।
ਹੂੰ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿਹੜੇ ਪਾਣੀ ਛੱਡਣ ਕਰਕੇ ਇੱਕਦਮ ਲਗਾਤਾਰ ਤੇ ਜਿਹੜੇ ਤੁਸੀਂ ਬੰਨ ਸੀਗੇ ਉਹ ਟੁੱਟ ਉਹਦੇ ਟੁੱਟ ਗਏ।
ਅਸੀਂ ਉਹ ਟੁੱਟ ਗਏ। ਇਹਨਾਂ ਨੂੰ ਚਾਹੀਦਾ ਹੌਲੀ ਹੌਲੀ ਕੋਈ ਕੰਮ ਹੌਲੀ ਹੌਲੀ ਕਰਦੇ ਨਾ। ਇਹਨੂੰ ਅੱਜ ਤੋਂ ਕੋਈ 20-25 ਦਿਨ, ਕਿਸੇ ਦਿਨ 50,000 ਛੱਡ ਦਿੰਦੇ, ਕਿਸੇ ਦਿਨ 25,000 ਛੱਡ, ਯੱਕ ਲੱਖ 3 ਲੱਖ ਕਿਊਸਕ ਪਾਣੀ ਛੱਡਤਾ ਆ ਗਿਆ। ਹੁਣ ਅਸੀਂ ਜਦੋਂ ਦਬਾਅ ਪਾਇਆ ਵਾ, ਅਜੇ ਲੋਕਾਂ ਨੂੰ ਨਹੀਂ ਪਤਾ ਵੀ ਅਸੀਂ ਕੀ ਕਰਨ ਡਏ ਹਾਂ, ਡਾਕਟਰ ਸਤਨਾਮ ਸਿੰਘ ਕੀ ਕਰਨ ਡਿਆ, ਸੰਯੁਕਤ ਕਿਸਾਨ ਕੀ ਮੋਰਚਾ ਕਰਨ ਡਿਆ, ਰਾਜੇਵਾਲ ਕੀ ਕਰਨ ਡਿਆ।
ਹੂੰ ਹੂੰ
ਅਸੀਂ ਉਹਨਾਂ ਦੇ ਉੱਤੇ ਗਲ 'ਚ ਇੱਥੇ ਗੂਠਾ ਦਿੱਤਾ, ਉਹ ਪਾਣੀ ਘਟਾਓ। ਅੱਜ ਸਵੇਰੇ ਉਹਨਾਂ 77,074 ਕਿਊਸਕ ਕੀਤਾ। ਸਮਝ ਲੱਗੀ ਗੱਲ ਦੀ?
ਹੂੰ ਹੂੰ ਤੇ ਹੁਣ ਜਿਹੜੇ ਐਡਮਿਨਿਸਟ੍ਰੇਸ਼ਨ ਵੱਲੋਂ
ਇਹ ਤੁਹਾਨੂੰ ਹੋਰ ਨਹੀਂ ਕਿਸੇ ਨੇ ਗੱਲਾਂ ਦੱਸਣੀਆਂ। ਹੁਣ ਪਾਣੀ ਤੇ ਪਿੱਛੋਂ ਜਿਹੜਾ ਘਟ ਗਿਆ ਵਾ, ਪਰ ਇਹ ਜਿਹੜਾ ਪਹਿਲਾ ਹੜ੍ਹ ਵੱਜਾ ਵਾ, ਇਹਨੇ ਅਜਨਾਲੇ ਨੂੰ ਲੱਗਣਾ ਹੀ ਲੱਗਣਾ।
ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਕਿ ਜਿਹੜੇ ਇਹਨਾਂ ਨੇ ਕਾਫੀ ਰਾਹਤ ਆਪਰੇਸ਼ਨ ਜਿਹੜੇ ਚਲਾਏ ਹੋਏ ਨੇ ਆਪਣੇ, ਹਨਾ, ਲੋਕਾਂ ਨੂੰ ਰੈਸਕਿਊ ਕਰ ਰਹੇ ਨੇ ਪਿੰਡਾਂ ਦੇ ਵਿੱਚੋਂ, ਪਰ
ਤੁਸੀਂ ਮੈਂ ਨਾ ਤੁਸੀਂ ਬਹੁਤ ਵੱਡੀ ਪੱਤਰਕਾਰ ਜੇ ਤੁਸੀਂ, ਤੁਹਾਨੂੰ ਕੋਈ ਰੈਸਕਿਊ ਆਪਰੇਸ਼ਨ ਦਿਖਦਾ ਕਿਤੇ? ਅੱਜ ਤੋਂ 1.5 ਮਹੀਨਾ ਪਹਿਲਾਂ ਮੈਂ ਇੱਕ ਗਾਲੜ ਦੀ ਕਹਾਣੀ ਦੱਸਦਾ, ਪਤਾ ਨਹੀਂ ਉਹ ਤੁਸੀਂ ਵਿੱਚ ਪਾਓ ਕਿ ਨਾ ਪਾਓ। ਹਾਂਜੀ, ਨਹੀਂ ਨਾ ਦੱਸੀਏ।
ਹਾਂ
ਸੋ ਮੇਰਾ ਭਾਵ ਆ ਵੀ ਐਵੇਂ ਐ ਨੂੰ ਚੱਲ ਜਾਣਾ, ਤਿਰੜ ਕਰਕੇ ਐ ਨੂੰ ਚੱਲ ਜਾਣਾ, ਕੀਤਾ ਕੁਛ ਨਹੀਂ ਗਾ। ਘੋਨੇਵਾਲ ਲੋਕੀ ਕਹਿਣਾ ਅਸੀਂ ਡੁੱਬ ਜਾਣਾ ਜੇ, ਮਾਛੀ ਵਾਲਾ ਕਹਿਣਾ ਅਸੀਂ ਡੁੱਬ ਜਾਣਾ ਜੇ, ਕੰਢੇ ਦੇ ਉੱਤੇ 13-14 ਪਿੰਡ ਕਹਿਣ ਉਹ ਧਾਰੀ ਵਾਲਾ ਅਸੀਂ ਨਹੀਂ ਬਚਣਾ, ਸਾਡੀ ਮੌਤ ਆਈ ਆਈ ਆ, ਕਿਉਂਕਿ ਤੁਸੀਂ ਪਿੱਛੋਂ ਪਾਣੀ ਛੱਡਤਾ।
ਹੂੰ ਹੂੰ ਤੁਹਾਡੇ ਕਹਿਣ ਦਾ ਮਤਲਬ ਐਡਮਿਨਿਸਟ੍ਰੇਸ਼ਨ ਫੇਲਿਅਰ ਹੈ ਇਸ ਚੀਜ਼ ਨੂੰ ਲੈ ਕੇ, ਐਡਮਿਨਿਸਟ੍ਰੇਸ਼ਨ ਫੇਲ ਹੋਈ ਹੈ।
ਫੇਲਰ ਨਹੀਂ, ਇੱਕ ਫੇਲਰ ਤੋਂ ਗਾਂਹ ਮੈਨੂੰ ਅੰਗਰੇਜ਼ੀ ਦਾ ਸ਼ਬਦਾਂ ਨਹੀਂ, ਟੂ ਫੇਲਰ ਹੈ।
ਹੂੰ
ਕੁਛ ਨਹੀਂ ਕੀਤਾ ਕਿਸੇ ਨੇ। ਐਵੇਂ ਨਾ ਐਂ ਦੇ ਐਂ ਲੰਘੀ ਜਾਂਦੇ, ਐਂ ਦੇ ਐਂ ਲੰਘੀ ਜਾਂਦੇ ਆ, ਫੋਟੋਆਂ ਇੰਨੀਆਂ ਪਾਈ ਜਾਂਦੇ ਆ ਜਿਹੜੇ ਦੂਜਿਆਂ ਜ਼ਿਲ੍ਹਿਆਂ ਨੂੰ ਲੱਗਦਾ ਵੀ ਜਿੱਦਾਂ ਧਾਰੀਵਾਲ ਤੇ ਜਿਹੜਾ ਐ ਪਾਣੀ ਨੂੰ ਰੋਕਣ ਡਿਆ, ਉਹਨੇ ਕੋਈ ਐਸੀ ਕਹੀ ਫੜੀ ਆ, ਅਸੀਂ ਆਏ ਕਹੀ ਫੜਨ।
ਠੀਕ ਠੀਕ
ਇਹਦਾ ਨਹਿਰੀਕਰਨ ਕਰੋ, ਹੋਰ ਕੋਈ ਹੱਲ ਨਹੀਂ ਗਾ। ਨਹਿਰੀਕਰਨ ਕਰਨ ਦੇ ਨਾਲ ਲੱਖਾਂ ਏਕੜ ਜ਼ਮੀਨ ਨਿਕਲੂਗੀ। ਨਿਰਾ ਰਾਵੀ ਦਾ ਨਾ ਕਰੋ, ਇਹ ਤੇ 164 ਕਿਲੋਮੀਟਰ ਲੰਮਾ ਵਾ, ਇਹ 'ਤੇ 1700 ਕਰੋੜ ਹੀ ਸਾਰਾ ਖਰਚਾ ਆਉਂਦਾ ਵਾ।
ਹੂੰ
12 ਕਿਲੋਮੀਟਰ ਇਹਦੇ ਨਾਲ ਕਰੋੜ ਦੇ ਨਾਲ 1 ਕਿਲੋਮੀਟਰ ਜਿਹੜੀ ਤੁਸੀਂ ਬਣ ਜਾਂਦੀ ਆ।
ਹੂੰ
ਨਾਲੇ ਉੱਤੇ ਆਵਾਜਾਈ ਬਣੇ, ਲੋਕਾਂ ਨੂੰ ਸੁੱਖ ਸਹੂਲਤ ਹੋਵੇ ਅਤੇ ਨਾਲੇ ਉਹਦੇ ਵਿੱਚ ਆਬਪਾਸ਼ੀ ਹੋਵੇ, ਉਹਦੇ ਵਿੱਚ ਲੋਕਾਂ ਨੂੰ ਗਾਂਹ ਤੋਂ ਹੜ੍ਹ ਨਾ ਆਵੇ। ਇਹ ਅਸੀਂ ਅੱਜ ਲੋਕਾਂ ਨੂੰ ਸੰਦੇਸ਼ ਦੇਣਾ ਹੈ।
ਠੀਕ
ਇਹ।
ਠੀਕ ਜੀ।
With cameraman Vishal Kumar, this is Pawan Kumar Jaiswal for the Tribune Network.